ਦਿੱਲੀ ਵਾਸੀਆਂ ਨੂੰ ਹੁਣ ਪ੍ਰਦੂਸ਼ਣ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। AQI level ਸਹੀ ਦਰਜ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਜਾ ਰਿਹਾ ਸੀ ਤੇ ਬੇਹੱਦ ਮੁਸ਼ਕਲਾਂ ਦਾ ਦਿੱਲੀ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਜਾ ਰਿਹਾ ਸੀ। ਤੇ ਹੁਣ AQI level ਜਿਹੜਾ ਉਸ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ, ਪ੍ਰਦੂਸ਼ਣ ਘਟਦਾ ਹੋਇਆ ਦਿਖਾਈ ਦੇ ਰਿਹਾ। ਅਤੇ ਜਾਣਕਾਰੀ ਇਹ ਹੈ ਕਿ ਠੰਡੀਆਂ ਹਵਾਵਾਂ ਚੱਲੀਆਂ ਸੀ, ਤੇਜ਼ ਹਵਾਵਾਂ ਚੱਲੀਆਂ ਸੀ, ਜਿਸ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਪ੍ਰਦੂਸ਼ਣ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਇਆ। ਗ੍ਰੈਪ 1, ਗ੍ਰੈਪ 2, ਗ੍ਰੈਪ 3 ਦੇ ਨਿਯਮ ਵੀ ਜਿਹੜੇ ਲਾਗੂ ਕੀਤੇ ਗਏ ਸੀਗੇ, ਤਾਂ ਉਹਨਾਂ ਦੇ ਵਿੱਚੋਂ ਗ੍ਰੈਪ 3 ਦੇ ਜਿਹੜੇ ਨਿਯਮ ਹਟਾ ਦਿੱਤੇ ਗਏ ਸੀ। ਇਸ ਦੇ ਚੱਲਦੇ ਕਿ ਕਈ ਵਾਹਨ ਜਿਹੜੇ ਆ ਉਹਨਾਂ ਤੇ ਰੋਕ ਲੱਗ ਗਈ ਸੀ, ਪਰ ਹੁਣ ਉਹ ਸਾਰੇ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਸੀਗੀ। ਤੇ ਜ਼ਹਿਰੀਲੀ ਹਵਾ ਤੋਂ ਦਿੱਲੀ ਵਾਸੀਆਂ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਪਿਛਲੇ ਦਿਨੀ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ, ਤੇ ਪਰ ਇਸ ਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਸੀ। ਤਾਂ ਹੁਣ ਦਿੱਲੀ ਵਾਸੀਆਂ ਨੂੰ ਇਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਵਾਵਾਂ ਜਿਹੜੀਆਂ ਸਾਫ਼ ਹੁੰਦੀਆਂ ਨਜ਼ਰ ਆ ਰਹੀ ਹੈ। AQI level ਜਿਹੜਾ ਉਸ ਦੇ ਵਿੱਚ ਸੁਧਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਜਿਹੜਾ ਪ੍ਰਦੂਸ਼ਣ ਵਧਿਆ ਸੀ ਤਾਂ ਉਸ ਦੇ ਨਾਲ ਕਈ ਸਾਰੀਆਂ ਮੁਸ਼ਕਲਾਂ, ਕਈ ਸਾਰੀਆਂ ਪਰੇਸ਼ਾਨੀਆਂ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਦਿੱਲੀ ਵਾਸੀਆਂ ਨੂੰ ਲੱਗ ਰਹੀਆਂ ਸੀ, ਉਸ ਦੇ ਨਾਲ ਜੂਝ ਰਹੇ ਸੀ। ਤੇ ਡਾਕਟਰਾਂ ਦੇ ਵੱਲੋਂ ਵੀ ਸਲਾਹ ਦਿੱਤੀ ਗਈ ਸੀਗੀ ਕਿ ਮਾਸਕ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ। ਤੇ ਫਿਰ ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਸੀਗੇ। ਤੇ ਨੋਇਡਾ ਦੇ ਵਿੱਚ ਤੇ ਦਿੱਲੀ NCR ਦੇ ਵਿੱਚ ਸਭ ਤੋਂ ਵੱਧ AQI level ਜਿਹੜਾ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਸੀ, ਤਾਂ ਹੁਣ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਗ੍ਰੈਪ 3 ਦੇ ਨਿਯਮ ਜਿਹੜੇ ਉਹ ਵੀ ਹਟਾ ਦਿੱਤੇ ਗਏ ਆ। ਇਸ ਦੇ ਅਨੁਸਾਰ ਕਈ ਵਾਹਨਾਂ ਤੇ ਰੋਕ ਲੱਗੀ ਸੀ, ਪਰ ਹੁਣ ਉਹ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਹੋਈ ਸੀਗੀ। ਤੇ ਇਸ ਤਰ੍ਹਾਂ ਪ੍ਰਦੂਸ਼ਣ ਘਟਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਵਾਸੀਆਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਹੁਣ ਮਿਲਦੀ ਨਜ਼ਰ ਆ ਰਹੀ ਹੈ। ਦਿੱਲੀ ਵਾਸੀਆਂ ਨੂੰ ਹੁਣ ਪ੍ਰਦੂਸ਼ਣ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। AQI level ਸਹੀ ਦਰਜ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਜਾ ਰਿਹਾ ਸੀ ਤੇ ਬੇਹੱਦ ਮੁਸ਼ਕਲਾਂ ਦਾ ਦਿੱਲੀ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਜਾ ਰਿਹਾ ਸੀ। ਤਾਂ ਹੁਣ AQI level ਜਿਹੜਾ ਉਸ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ, ਪ੍ਰਦੂਸ਼ਣ ਘਟਦਾ ਹੋਇਆ ਦਿਖਾਈ ਦੇ ਰਿਹਾ। ਅਤੇ ਜਾਣਕਾਰੀ ਇਹ ਹੈ ਕਿ ਠੰਡੀਆਂ ਹਵਾਵਾਂ ਚੱਲੀਆਂ ਸੀ, ਤੇਜ਼ ਹਵਾਵਾਂ ਚੱਲੀਆਂ ਸੀ, ਜਿਸ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਪ੍ਰਦੂਸ਼ਣ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਇਆ। ਗ੍ਰੈਪ 1, ਗ੍ਰੈਪ 2, ਗ੍ਰੈਪ 3 ਦੇ ਨਿਯਮ ਵੀ ਜਿਹੜੇ ਲਾਗੂ ਕੀਤੇ ਗਏ ਸੀਗੇ, ਤਾਂ ਉਹਨਾਂ ਦੇ ਵਿੱਚੋਂ ਗ੍ਰੈਪ 3 ਦੇ ਜਿਹੜੇ ਨਿਯਮ ਹਟਾ ਦਿੱਤੇ ਗਏ ਸੀ। ਇਸ ਦੇ ਚੱਲਦੇ ਕਿ ਕਈ ਵਾਹਨ ਜਿਹੜੇ ਆ ਉਹਨਾਂ ਤੇ ਰੋਕ ਲੱਗ ਗਈ ਸੀ, ਪਰ ਹੁਣ ਉਹ ਸਾਰੇ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਸੀਗੀ ਤੇ ਜ਼ਹਿਰੀਲੀ ਹਵਾ ਤੋਂ ਦਿੱਲੀ ਵਾਸੀਆਂ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਪਿਛਲੇ ਦਿਨੀ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ, ਤੇ ਪਰ ਇਸ ਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਸੀ। ਤਾਂ ਹੁਣ ਦਿੱਲੀ ਵਾਸੀਆਂ ਨੂੰ ਇਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਵਾਵਾਂ ਜਿਹੜੀਆਂ ਸਾਫ਼ ਹੁੰਦੀਆਂ ਨਜ਼ਰ ਆ ਰਹੀ ਹੈ। AQI level ਜਿਹੜਾ ਉਸ ਦੇ ਵਿੱਚ ਸੁਧਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਜਿਹੜਾ ਪ੍ਰਦੂਸ਼ਣ ਵਧਿਆ ਸੀ ਤਾਂ ਉਸ ਦੇ ਨਾਲ ਕਈ ਸਾਰੀਆਂ ਮੁਸ਼ਕਲਾਂ, ਕਈ ਸਾਰੀਆਂ ਪਰੇਸ਼ਾਨੀਆਂ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਦਿੱਲੀ ਵਾਸੀਆਂ ਨੂੰ ਲੱਗ ਰਹੀਆਂ ਸੀ, ਉਸ ਦੇ ਨਾਲ ਜੂਝ ਰਹੇ ਸੀ ਤੇ ਡਾਕਟਰਾਂ ਦੇ ਵੱਲੋਂ ਵੀ ਸਲਾਹ ਦਿੱਤੀ ਗਈ ਸੀਗੀ ਕਿ ਮਾਸਕ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ। ਤੇ ਫਿਰ ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਸੀਗੇ ਤੇ ਨੋਇਡਾ ਦੇ ਵਿੱਚ ਤੇ ਦਿੱਲੀ NCR ਦੇ ਵਿੱਚ ਸਭ ਤੋਂ ਵੱਧ AQI level ਜਿਹੜਾ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਸੀ। ਤਾਂ ਹੁਣ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਗ੍ਰੈਪ 3 ਦੇ ਨਿਯਮ ਜਿਹੜੇ ਉਹ ਵੀ ਹਟਾ ਦਿੱਤੇ ਗਏ ਆ। ਇਸ ਦੇ ਅਨੁਸਾਰ ਕਈ ਵਾਹਨਾਂ ਤੇ ਰੋਕ ਲੱਗੀ ਸੀ, ਪਰ ਹੁਣ ਉਹ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਹੋਈ ਸੀਗੀ ਤੇ ਇਸ ਤਰ੍ਹਾਂ ਪ੍ਰਦੂਸ਼ਣ ਘਟਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਵਾਸੀਆਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਹੁਣ ਮਿਲਦੀ ਨਜ਼ਰ ਆ ਰਹੀ ਹੈ। ਦਿੱਲੀ ਵਾਸੀਆਂ ਨੂੰ ਹੁਣ ਪ੍ਰਦੂਸ਼ਣ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। AQI level ਸਹੀ ਦਰਜ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਜਾ ਰਿਹਾ ਸੀ ਤੇ ਬੇਹੱਦ ਮੁਸ਼ਕਲਾਂ ਦਾ ਦਿੱਲੀ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਜਾ ਰਿਹਾ ਸੀ। ਤਾਂ ਹੁਣ AQI level ਜਿਹੜਾ ਉਸ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ, ਪ੍ਰਦੂਸ਼ਣ ਘਟਦਾ ਹੋਇਆ ਦਿਖਾਈ ਦੇ ਰਿਹਾ। ਅਤੇ ਜਾਣਕਾਰੀ ਇਹ ਹੈ ਕਿ ਠੰਡੀਆਂ ਹਵਾਵਾਂ ਚੱਲੀਆਂ ਸੀ, ਤੇਜ਼ ਹਵਾਵਾਂ ਚੱਲੀਆਂ ਸੀ, ਜਿਸ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਪ੍ਰਦੂਸ਼ਣ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਇਆ। ਗ੍ਰੈਪ 1, ਗ੍ਰੈਪ 2, ਗ੍ਰੈਪ 3 ਦੇ ਨਿਯਮ ਵੀ ਜਿਹੜੇ ਲਾਗੂ ਕੀਤੇ ਗਏ ਸੀਗੇ, ਤਾਂ ਉਹਨਾਂ ਦੇ ਵਿੱਚੋਂ ਗ੍ਰੈਪ 3 ਦੇ ਜਿਹੜੇ ਨਿਯਮ ਹਟਾ ਦਿੱਤੇ ਗਏ ਸੀ। ਇਸ ਦੇ ਚੱਲਦੇ ਕਿ ਕਈ ਵਾਹਨ ਜਿਹੜੇ ਆ ਉਹਨਾਂ ਤੇ ਰੋਕ ਲੱਗ ਗਈ ਸੀ, ਪਰ ਹੁਣ ਉਹ ਸਾਰੇ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਸੀਗੀ ਤੇ ਜ਼ਹਿਰੀਲੀ ਹਵਾ ਤੋਂ ਦਿੱਲੀ ਵਾਸੀਆਂ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਪਿਛਲੇ ਦਿਨੀ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ, ਤੇ ਪਰ ਇਸ ਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਸੀ। ਤਾਂ ਹੁਣ ਦਿੱਲੀ ਵਾਸੀਆਂ ਨੂੰ ਇਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਵਾਵਾਂ ਜਿਹੜੀਆਂ ਸਾਫ਼ ਹੁੰਦੀਆਂ ਨਜ਼ਰ ਆ ਰਹੀ ਹੈ। AQI level ਜਿਹੜਾ ਉਸ ਦੇ ਵਿੱਚ ਸੁਧਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਜਿਹੜਾ ਪ੍ਰਦੂਸ਼ਣ ਵਧਿਆ ਸੀ ਤਾਂ ਉਸ ਦੇ ਨਾਲ ਕਈ ਸਾਰੀਆਂ ਮੁਸ਼ਕਲਾਂ, ਕਈ ਸਾਰੀਆਂ ਪਰੇਸ਼ਾਨੀਆਂ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਦਿੱਲੀ ਵਾਸੀਆਂ ਨੂੰ ਲੱਗ ਰਹੀਆਂ ਸੀ, ਉਸ ਦੇ ਨਾਲ ਜੂਝ ਰਹੇ ਸੀ। ਤੇ ਡਾਕਟਰਾਂ ਦੇ ਵੱਲੋਂ ਵੀ ਸਲਾਹ ਦਿੱਤੀ ਗਈ ਸੀਗੀ ਕਿ ਮਾਸਕ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ। ਤੇ ਫਿਰ ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਸੀਗੇ। ਤੇ ਨੋਇਡਾ ਦੇ ਵਿੱਚ ਤੇ ਦਿੱਲੀ NCR ਦੇ ਵਿੱਚ ਸਭ ਤੋਂ ਵੱਧ AQI level ਜਿਹੜਾ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਸੀ। ਤਾਂ ਹੁਣ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਗ੍ਰੈਪ 3 ਦੇ ਨਿਯਮ ਜਿਹੜੇ ਉਹ ਵੀ ਹਟਾ ਦਿੱਤੇ ਗਏ ਆ। ਇਸ ਦੇ ਅਨੁਸਾਰ ਕਈ ਵਾਹਨਾਂ ਤੇ ਰੋਕ ਲੱਗੀ ਸੀ, ਪਰ ਹੁਣ ਉਹ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਹੋਈ ਸੀਗੀ। ਤੇ ਇਸ ਤਰ੍ਹਾਂ ਪ੍ਰਦੂਸ਼ਣ ਘਟਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਵਾਸੀਆਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਹੁਣ ਮਿਲਦੀ ਨਜ਼ਰ ਆ ਰਹੀ ਹੈ। ਦਿੱਲੀ ਵਾਸੀਆਂ ਨੂੰ ਹੁਣ ਪ੍ਰਦੂਸ਼ਣ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। AQI level ਸਹੀ ਦਰਜ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਜਾ ਰਿਹਾ ਸੀ ਤੇ ਬੇਹੱਦ ਮੁਸ਼ਕਲਾਂ ਦਾ ਦਿੱਲੀ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਜਾ ਰਿਹਾ ਸੀ। ਤਾਂ ਹੁਣ AQI level ਜਿਹੜਾ ਉਸ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ, ਪ੍ਰਦੂਸ਼ਣ ਘਟਦਾ ਹੋਇਆ ਦਿਖਾਈ ਦੇ ਰਿਹਾ। ਅਤੇ ਜਾਣਕਾਰੀ ਇਹ ਹੈ ਕਿ ਠੰਡੀਆਂ ਹਵਾਵਾਂ ਚੱਲੀਆਂ ਸੀ, ਤੇਜ਼ ਹਵਾਵਾਂ ਚੱਲੀਆਂ ਸੀ, ਜਿਸ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਪ੍ਰਦੂਸ਼ਣ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਇਆ। ਗ੍ਰੈਪ 1, ਗ੍ਰੈਪ 2, ਗ੍ਰੈਪ 3 ਦੇ ਨਿਯਮ ਵੀ ਜਿਹੜੇ ਲਾਗੂ ਕੀਤੇ ਗਏ ਸੀਗੇ, ਤਾਂ ਉਹਨਾਂ ਦੇ ਵਿੱਚੋਂ ਗ੍ਰੈਪ 3 ਦੇ ਜਿਹੜੇ ਨਿਯਮ ਹਟਾ ਦਿੱਤੇ ਗਏ ਸੀ। ਇਸ ਦੇ ਚੱਲਦੇ ਕਿ ਕਈ ਵਾਹਨ ਜਿਹੜੇ ਆ ਉਹਨਾਂ ਤੇ ਰੋਕ ਲੱਗ ਗਈ ਸੀ, ਪਰ ਹੁਣ ਉਹ ਸਾਰੇ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਸੀਗੀ। ਤੇ ਜ਼ਹਿਰੀਲੀ ਹਵਾ ਤੋਂ ਦਿੱਲੀ ਵਾਸੀਆਂ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਪਿਛਲੇ ਦਿਨੀ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ, ਤੇ ਪਰ ਇਸ ਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਸੀ। ਤਾਂ ਹੁਣ ਦਿੱਲੀ ਵਾਸੀਆਂ ਨੂੰ ਇਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਵਾਵਾਂ ਜਿਹੜੀਆਂ ਸਾਫ਼ ਹੁੰਦੀਆਂ ਨਜ਼ਰ ਆ ਰਹੀ ਹੈ। AQI level ਜਿਹੜਾ ਉਸ ਦੇ ਵਿੱਚ ਸੁਧਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਜਿਹੜਾ ਪ੍ਰਦੂਸ਼ਣ ਵਧਿਆ ਸੀ ਤਾਂ ਉਸ ਦੇ ਨਾਲ ਕਈ ਸਾਰੀਆਂ ਮੁਸ਼ਕਲਾਂ, ਕਈ ਸਾਰੀਆਂ ਪਰੇਸ਼ਾਨੀਆਂ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਦਿੱਲੀ ਵਾਸੀਆਂ ਨੂੰ ਲੱਗ ਰਹੀਆਂ ਸੀ, ਉਸ ਦੇ ਨਾਲ ਜੂਝ ਰਹੇ ਸੀ। ਤੇ ਡਾਕਟਰਾਂ ਦੇ ਵੱਲੋਂ ਵੀ ਸਲਾਹ ਦਿੱਤੀ ਗਈ ਸੀਗੀ ਕਿ ਮਾਸਕ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ। ਤੇ ਫਿਰ ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਸੀਗੇ। ਤੇ ਨੋਇਡਾ ਦੇ ਵਿੱਚ ਤੇ ਦਿੱਲੀ NCR ਦੇ ਵਿੱਚ ਸਭ ਤੋਂ ਵੱਧ AQI level ਜਿਹੜਾ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਸੀ। ਤਾਂ ਹੁਣ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਗ੍ਰੈਪ 3 ਦੇ ਨਿਯਮ ਜਿਹੜੇ ਉਹ ਵੀ ਹਟਾ ਦਿੱਤੇ ਗਏ ਆ। ਇਸ ਦੇ ਅਨੁਸਾਰ ਕਈ ਵਾਹਨਾਂ ਤੇ ਰੋਕ ਲੱਗੀ ਸੀ, ਪਰ ਹੁਣ ਉਹ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਹੋਈ ਸੀਗੀ। ਤੇ ਇਸ ਤਰ੍ਹਾਂ ਪ੍ਰਦੂਸ਼ਣ ਘਟਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਵਾਸੀਆਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਹੁਣ ਮਿਲਦੀ ਨਜ਼ਰ ਆ ਰਹੀ ਹੈ।
ਦਿੱਲੀ ਵਾਸੀਆਂ ਨੂੰ ਹੁਣ ਪ੍ਰਦੂਸ਼ਣ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। AQI level ਸਹੀ ਦਰਜ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਜਾ ਰਿਹਾ ਸੀ ਤੇ ਬੇਹੱਦ ਮੁਸ਼ਕਲਾਂ ਦਾ ਦਿੱਲੀ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਜਾ ਰਿਹਾ ਸੀ। ਤੇ ਹੁਣ AQI level ਜਿਹੜਾ ਉਸ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ, ਪ੍ਰਦੂਸ਼ਣ ਘਟਦਾ ਹੋਇਆ ਦਿਖਾਈ ਦੇ ਰਿਹਾ। ਅਤੇ ਜਾਣਕਾਰੀ ਇਹ ਹੈ ਕਿ ਠੰਡੀਆਂ ਹਵਾਵਾਂ ਚੱਲੀਆਂ ਸੀ, ਤੇਜ਼ ਹਵਾਵਾਂ ਚੱਲੀਆਂ ਸੀ, ਜਿਸ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਪ੍ਰਦੂਸ਼ਣ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਇਆ। ਗ੍ਰੈਪ 1, ਗ੍ਰੈਪ 2, ਗ੍ਰੈਪ 3 ਦੇ ਨਿਯਮ ਵੀ ਜਿਹੜੇ ਲਾਗੂ ਕੀਤੇ ਗਏ ਸੀਗੇ, ਤਾਂ ਉਹਨਾਂ ਦੇ ਵਿੱਚੋਂ ਗ੍ਰੈਪ 3 ਦੇ ਜਿਹੜੇ ਨਿਯਮ ਹਟਾ ਦਿੱਤੇ ਗਏ ਸੀ। ਇਸ ਦੇ ਚੱਲਦੇ ਕਿ ਕਈ ਵਾਹਨ ਜਿਹੜੇ ਆ ਉਹਨਾਂ ਤੇ ਰੋਕ ਲੱਗ ਗਈ ਸੀ, ਪਰ ਹੁਣ ਉਹ ਸਾਰੇ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਸੀਗੀ। ਤੇ ਜ਼ਹਿਰੀਲੀ ਹਵਾ ਤੋਂ ਦਿੱਲੀ ਵਾਸੀਆਂ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਪਿਛਲੇ ਦਿਨੀ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ, ਤੇ ਪਰ ਇਸ ਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਸੀ। ਤਾਂ ਹੁਣ ਦਿੱਲੀ ਵਾਸੀਆਂ ਨੂੰ ਇਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਵਾਵਾਂ ਜਿਹੜੀਆਂ ਸਾਫ਼ ਹੁੰਦੀਆਂ ਨਜ਼ਰ ਆ ਰਹੀ ਹੈ। AQI level ਜਿਹੜਾ ਉਸ ਦੇ ਵਿੱਚ ਸੁਧਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਜਿਹੜਾ ਪ੍ਰਦੂਸ਼ਣ ਵਧਿਆ ਸੀ ਤਾਂ ਉਸ ਦੇ ਨਾਲ ਕਈ ਸਾਰੀਆਂ ਮੁਸ਼ਕਲਾਂ, ਕਈ ਸਾਰੀਆਂ ਪਰੇਸ਼ਾਨੀਆਂ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਦਿੱਲੀ ਵਾਸੀਆਂ ਨੂੰ ਲੱਗ ਰਹੀਆਂ ਸੀ, ਉਸ ਦੇ ਨਾਲ ਜੂਝ ਰਹੇ ਸੀ। ਤੇ ਡਾਕਟਰਾਂ ਦੇ ਵੱਲੋਂ ਵੀ ਇਹ ਸਲਾਹ ਦਿੱਤੀ ਗਈ ਸੀਗੀ ਕਿ ਮਾਸਕ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ। ਤੇ ਫਿਰ ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਸੀਗੇ। ਤੇ ਨੋਇਡਾ ਦੇ ਵਿੱਚ ਤੇ ਦਿੱਲੀ NCR ਦੇ ਵਿੱਚ ਸਭ ਤੋਂ ਵੱਧ AQI level ਜਿਹੜਾ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਸੀ, ਤਾਂ ਹੁਣ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਗ੍ਰੈਪ 3 ਦੇ ਨਿਯਮ ਜਿਹੜੇ ਉਹ ਵੀ ਹਟਾ ਦਿੱਤੇ ਗਏ ਆ। ਇਸ ਦੇ ਅਨੁਸਾਰ ਕਈ ਵਾਹਨਾਂ ਤੇ ਰੋਕ ਲੱਗੀ ਸੀ, ਪਰ ਹੁਣ ਉਹ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਹੋਈ ਸੀਗੀ। ਤੇ ਇਸ ਤਰ੍ਹਾਂ ਪ੍ਰਦੂਸ਼ਣ ਘਟਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਵਾਸੀਆਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਹੁਣ ਮਿਲਦੀ ਨਜ਼ਰ ਆ ਰਹੀ ਹੈ। ਦਿੱਲੀ ਵਾਸੀਆਂ ਨੂੰ ਹੁਣ ਪ੍ਰਦੂਸ਼ਣ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। AQI level ਸਹੀ ਦਰਜ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਜਾ ਰਿਹਾ ਸੀ ਤੇ ਬੇਹੱਦ ਮੁਸ਼ਕਲਾਂ ਦਾ ਦਿੱਲੀ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਜਾ ਰਿਹਾ ਸੀ। ਤਾਂ ਹੁਣ AQI level ਜਿਹੜਾ ਉਸ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ, ਪ੍ਰਦੂਸ਼ਣ ਘਟਦਾ ਹੋਇਆ ਦਿਖਾਈ ਦੇ ਰਿਹਾ। ਅਤੇ ਜਾਣਕਾਰੀ ਇਹ ਹੈ ਕਿ ਠੰਡੀਆਂ ਹਵਾਵਾਂ ਚੱਲੀਆਂ ਸੀ, ਤੇਜ਼ ਹਵਾਵਾਂ ਚੱਲੀਆਂ ਸੀ, ਜਿਸ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਪ੍ਰਦੂਸ਼ਣ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਇਆ। ਗ੍ਰੈਪ 1, ਗ੍ਰੈਪ 2, ਗ੍ਰੈਪ 3 ਦੇ ਨਿਯਮ ਵੀ ਜਿਹੜੇ ਲਾਗੂ ਕੀਤੇ ਗਏ ਸੀਗੇ, ਤਾਂ ਉਹਨਾਂ ਦੇ ਵਿੱਚੋਂ ਗ੍ਰੈਪ 3 ਦੇ ਜਿਹੜੇ ਨਿਯਮ ਹਟਾ ਦਿੱਤੇ ਗਏ ਸੀ। ਇਸ ਦੇ ਚੱਲਦੇ ਕਿ ਕਈ ਵਾਹਨ ਜਿਹੜੇ ਆ ਉਹਨਾਂ ਤੇ ਰੋਕ ਲੱਗ ਗਈ ਸੀ, ਪਰ ਹੁਣ ਉਹ ਸਾਰੇ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਸੀਗੀ ਤੇ ਜ਼ਹਿਰੀਲੀ ਹਵਾ ਤੋਂ ਦਿੱਲੀ ਵਾਸੀਆਂ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਪਿਛਲੇ ਦਿਨੀ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ, ਤੇ ਪਰ ਇਸ ਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਸੀ। ਤਾਂ ਹੁਣ ਦਿੱਲੀ ਵਾਸੀਆਂ ਨੂੰ ਇਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਵਾਵਾਂ ਜਿਹੜੀਆਂ ਸਾਫ਼ ਹੁੰਦੀਆਂ ਨਜ਼ਰ ਆ ਰਹੀ ਹੈ। AQI level ਜਿਹੜਾ ਉਸ ਦੇ ਵਿੱਚ ਸੁਧਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਜਿਹੜਾ ਪ੍ਰਦੂਸ਼ਣ ਵਧਿਆ ਸੀ ਤਾਂ ਉਸ ਦੇ ਨਾਲ ਕਈ ਸਾਰੀਆਂ ਮੁਸ਼ਕਲਾਂ, ਕਈ ਸਾਰੀਆਂ ਪਰੇਸ਼ਾਨੀਆਂ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਦਿੱਲੀ ਵਾਸੀਆਂ ਨੂੰ ਲੱਗ ਰਹੀਆਂ ਸੀ, ਉਸ ਦੇ ਨਾਲ ਜੂਝ ਰਹੇ ਸੀ। ਤੇ ਡਾਕਟਰਾਂ ਦੇ ਵੱਲੋਂ ਵੀ ਸਲਾਹ ਦਿੱਤੀ ਗਈ ਸੀਗੀ ਕਿ ਮਾਸਕ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ। ਤੇ ਫਿਰ ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਸੀਗੇ ਤੇ ਨੋਇਡਾ ਦੇ ਵਿੱਚ ਤੇ ਦਿੱਲੀ NCR ਦੇ ਵਿੱਚ ਸਭ ਤੋਂ ਵੱਧ AQI level ਜਿਹੜਾ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਸੀ। ਤਾਂ ਹੁਣ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਗ੍ਰੈਪ 3 ਦੇ ਨਿਯਮ ਜਿਹੜੇ ਉਹ ਵੀ ਹਟਾ ਦਿੱਤੇ ਗਏ ਆ। ਇਸ ਦੇ ਅਨੁਸਾਰ ਕਈ ਵਾਹਨਾਂ ਤੇ ਰੋਕ ਲੱਗੀ ਸੀ, ਪਰ ਹੁਣ ਉਹ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਹੋਈ ਸੀਗੀ ਤੇ ਇਸ ਤਰ੍ਹਾਂ ਪ੍ਰਦੂਸ਼ਣ ਘਟਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਵਾਸੀਆਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਹੁਣ ਮਿਲਦੀ ਨਜ਼ਰ ਆ ਰਹੀ ਹੈ। ਦਿੱਲੀ ਵਾਸੀਆਂ ਨੂੰ ਹੁਣ ਪ੍ਰਦੂਸ਼ਣ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। AQI level ਸਹੀ ਦਰਜ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਜਾ ਰਿਹਾ ਸੀ ਤੇ ਬੇਹੱਦ ਮੁਸ਼ਕਲਾਂ ਦਾ ਦਿੱਲੀ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਜਾ ਰਿਹਾ ਸੀ। ਤੇ ਹੁਣ AQI level ਜਿਹੜਾ ਉਸ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ, ਪ੍ਰਦੂਸ਼ਣ ਘਟਦਾ ਹੋਇਆ ਦਿਖਾਈ ਦੇ ਰਿਹਾ। ਅਤੇ ਜਾਣਕਾਰੀ ਇਹ ਹੈ ਕਿ ਠੰਡੀਆਂ ਹਵਾਵਾਂ ਚੱਲੀਆਂ ਸੀ, ਤੇਜ਼ ਹਵਾਵਾਂ ਚੱਲੀਆਂ ਸੀ, ਜਿਸ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਪ੍ਰਦੂਸ਼ਣ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਇਆ। ਗ੍ਰੈਪ 1, ਗ੍ਰੈਪ 2, ਗ੍ਰੈਪ 3 ਦੇ ਨਿਯਮ ਵੀ ਜਿਹੜੇ ਲਾਗੂ ਕੀਤੇ ਗਏ ਸੀਗੇ ਤਾਂ ਉਹਨਾਂ ਦੇ ਵਿੱਚੋਂ ਗ੍ਰੈਪ 3 ਦੇ ਜਿਹੜੇ ਨਿਯਮ ਹਟਾ ਦਿੱਤੇ ਗਏ ਸੀ। ਇਸ ਦੇ ਚੱਲਦੇ ਕਿ ਕਈ ਵਾਹਨ ਜਿਹੜੇ ਆ ਉਹਨਾਂ ਤੇ ਰੋਕ ਲੱਗ ਗਈ ਸੀ, ਪਰ ਹੁਣ ਉਹ ਸਾਰੇ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਸੀਗੀ ਤੇ ਜ਼ਹਿਰੀਲੀ ਹਵਾ ਤੋਂ ਦਿੱਲੀ ਵਾਸੀਆਂ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਪਿਛਲੇ ਦਿਨੀ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ, ਤੇ ਪਰ ਇਸ ਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਸੀ। ਤਾਂ ਹੁਣ ਦਿੱਲੀ ਵਾਸੀਆਂ ਨੂੰ ਇਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਵਾਵਾਂ ਜਿਹੜੀਆਂ ਸਾਫ਼ ਹੁੰਦੀਆਂ ਨਜ਼ਰ ਆ ਰਹੀ ਹੈ। AQI level ਜਿਹੜਾ ਉਸ ਦੇ ਵਿੱਚ ਸੁਧਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਜਿਹੜਾ ਪ੍ਰਦੂਸ਼ਣ ਵਧਿਆ ਸੀ ਤਾਂ ਉਸ ਦੇ ਨਾਲ ਕਈ ਸਾਰੀਆਂ ਮੁਸ਼ਕਲਾਂ, ਕਈ ਸਾਰੀਆਂ ਪਰੇਸ਼ਾਨੀਆਂ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਦਿੱਲੀ ਵਾਸੀਆਂ ਨੂੰ ਲੱਗ ਰਹੀਆਂ ਸੀ, ਉਸ ਦੇ ਨਾਲ ਜੂਝ ਰਹੇ ਸੀ। ਤੇ ਡਾਕਟਰਾਂ ਦੇ ਵੱਲੋਂ ਵੀ ਸਲਾਹ ਦਿੱਤੀ ਗਈ ਸੀਗੀ ਕਿ ਮਾਸਕ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ।
ਤੇ ਫਿਰ ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਸੀਗੇ। ਤੇ ਨੋਇਡਾ ਦੇ ਵਿੱਚ ਤੇ ਦਿੱਲੀ NCR ਦੇ ਵਿੱਚ ਸਭ ਤੋਂ ਵੱਧ AQI level ਜਿਹੜਾ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਸੀ। ਤਾਂ ਹੁਣ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਗ੍ਰੈਪ 3 ਦੇ ਨਿਯਮ ਜਿਹੜੇ ਉਹ ਵੀ ਹਟਾ ਦਿੱਤੇ ਗਏ ਆ। ਇਸ ਦੇ ਅਨੁਸਾਰ ਕਈ ਵਾਹਨਾਂ ਤੇ ਰੋਕ ਲੱਗੀ ਸੀ, ਪਰ ਹੁਣ ਉਹ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਹੋਈ ਸੀਗੀ। ਤੇ ਇਸ ਤਰ੍ਹਾਂ ਪ੍ਰਦੂਸ਼ਣ ਘਟਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਵਾਸੀਆਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਹੁਣ ਮਿਲਦੀ ਨਜ਼ਰ ਆ ਰਹੀ ਹੈ। ਦਿੱਲੀ ਵਾਸੀਆਂ ਨੂੰ ਹੁਣ ਪ੍ਰਦੂਸ਼ਣ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। AQI level ਸਹੀ ਦਰਜ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਜਾ ਰਿਹਾ ਸੀ ਤੇ ਬੇਹੱਦ ਮੁਸ਼ਕਲਾਂ ਦਾ ਦਿੱਲੀ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਜਾ ਰਿਹਾ ਸੀ। ਤਾਂ ਹੁਣ AQI level ਜਿਹੜਾ ਉਸ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ, ਪ੍ਰਦੂਸ਼ਣ ਘਟਦਾ ਹੋਇਆ ਦਿਖਾਈ ਦੇ ਰਿਹਾ। ਅਤੇ ਜਾਣਕਾਰੀ ਇਹ ਹੈ ਕਿ ਠੰਡੀਆਂ ਹਵਾਵਾਂ ਚੱਲੀਆਂ ਸੀ, ਤੇਜ਼ ਹਵਾਵਾਂ ਚੱਲੀਆਂ ਸੀ, ਜਿਸ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਪ੍ਰਦੂਸ਼ਣ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਇਆ। ਗ੍ਰੈਪ 1, ਗ੍ਰੈਪ 2, ਗ੍ਰੈਪ 3 ਦੇ ਨਿਯਮ ਵੀ ਜਿਹੜੇ ਲਾਗੂ ਕੀਤੇ ਗਏ ਸੀਗੇ, ਤਾਂ ਉਹਨਾਂ ਦੇ ਵਿੱਚੋਂ ਗ੍ਰੈਪ 3 ਦੇ ਜਿਹੜੇ ਨਿਯਮ ਹਟਾ ਦਿੱਤੇ ਗਏ ਸੀ। ਇਸ ਦੇ ਚੱਲਦੇ ਕਿ ਕਈ ਵਾਹਨ ਜਿਹੜੇ ਆ ਉਹਨਾਂ ਤੇ ਰੋਕ ਲੱਗ ਗਈ ਸੀ, ਪਰ ਹੁਣ ਉਹ ਸਾਰੇ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਸੀਗੀ। ਤੇ ਜ਼ਹਿਰੀਲੀ ਹਵਾ ਤੋਂ ਦਿੱਲੀ ਵਾਸੀਆਂ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਪਿਛਲੇ ਦਿਨੀ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ, ਤੇ ਪਰ ਇਸ ਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਸੀ। ਤਾਂ ਹੁਣ ਦਿੱਲੀ ਵਾਸੀਆਂ ਨੂੰ ਇਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਵਾਵਾਂ ਜਿਹੜੀਆਂ ਸਾਫ਼ ਹੁੰਦੀਆਂ ਨਜ਼ਰ ਆ ਰਹੀ ਹੈ। AQI level ਜਿਹੜਾ ਉਸ ਦੇ ਵਿੱਚ ਸੁਧਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਜਿਹੜਾ ਪ੍ਰਦੂਸ਼ਣ ਵਧਿਆ ਸੀ ਤਾਂ ਉਸ ਦੇ ਨਾਲ ਕਈ ਸਾਰੀਆਂ ਮੁਸ਼ਕਲਾਂ, ਕਈ ਸਾਰੀਆਂ ਪਰੇਸ਼ਾਨੀਆਂ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਦਿੱਲੀ ਵਾਸੀਆਂ ਨੂੰ ਲੱਗ ਰਹੀਆਂ ਸੀ, ਉਸ ਦੇ ਨਾਲ ਜੂਝ ਰਹੇ ਸੀ। ਤੇ ਡਾਕਟਰਾਂ ਦੇ ਵੱਲੋਂ ਵੀ ਸਲਾਹ ਦਿੱਤੀ ਗਈ ਸੀਗੀ ਕਿ ਮਾਸਕ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ। ਤੇ ਫਿਰ ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਸੀਗੇ। ਤੇ ਨੋਇਡਾ ਦੇ ਵਿੱਚ ਤੇ ਦਿੱਲੀ NCR ਦੇ ਵਿੱਚ ਸਭ ਤੋਂ ਵੱਧ AQI level ਜਿਹੜਾ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਸੀ। ਤਾਂ ਹੁਣ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਗ੍ਰੈਪ 3 ਦੇ ਨਿਯਮ ਜਿਹੜੇ ਉਹ ਵੀ ਹਟਾ ਦਿੱਤੇ ਗਏ ਆ। ਇਸ ਦੇ ਅਨੁਸਾਰ ਕਈ ਵਾਹਨਾਂ ਤੇ ਰੋਕ ਲੱਗੀ ਸੀ, ਪਰ ਹੁਣ ਉਹ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਹੋਈ ਸੀਗੀ। ਤੇ ਇਸ ਤਰ੍ਹਾਂ ਪ੍ਰਦੂਸ਼ਣ ਘਟਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਵਾਸੀਆਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਹੁਣ ਮਿਲਦੀ ਨਜ਼ਰ ਆ ਰਹੀ ਹੈ। ਦਿੱਲੀ ਵਾਸੀਆਂ ਨੂੰ ਹੁਣ ਪ੍ਰਦੂਸ਼ਣ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। AQI level ਸਹੀ ਦਰਜ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਜਾ ਰਿਹਾ ਸੀ ਤੇ ਬੇਹੱਦ ਮੁਸ਼ਕਲਾਂ ਦਾ ਦਿੱਲੀ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਜਾ ਰਿਹਾ ਸੀ। ਤਾਂ ਹੁਣ AQI level ਜਿਹੜਾ ਉਸ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ, ਪ੍ਰਦੂਸ਼ਣ ਘਟਦਾ ਹੋਇਆ ਦਿਖਾਈ ਦੇ ਰਿਹਾ। ਅਤੇ ਜਾਣਕਾਰੀ ਇਹ ਹੈ ਕਿ ਠੰਡੀਆਂ ਹਵਾਵਾਂ ਚੱਲੀਆਂ ਸੀ, ਤੇਜ਼ ਹਵਾਵਾਂ ਚੱਲੀਆਂ ਸੀ, ਜਿਸ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਪ੍ਰਦੂਸ਼ਣ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਇਆ। ਗ੍ਰੈਪ 1, ਗ੍ਰੈਪ 2, ਗ੍ਰੈਪ 3 ਦੇ ਨਿਯਮ ਵੀ ਜਿਹੜੇ ਲਾਗੂ ਕੀਤੇ ਗਏ ਸੀਗੇ, ਤਾਂ ਉਹਨਾਂ ਦੇ ਵਿੱਚੋਂ ਗ੍ਰੈਪ 3 ਦੇ ਜਿਹੜੇ ਨਿਯਮ ਹਟਾ ਦਿੱਤੇ ਗਏ ਸੀ। ਇਸ ਦੇ ਚੱਲਦੇ ਕਿ ਕਈ ਵਾਹਨ ਜਿਹੜੇ ਆ ਉਹਨਾਂ ਤੇ ਰੋਕ ਲੱਗ ਗਈ ਸੀ, ਪਰ ਹੁਣ ਉਹ ਸਾਰੇ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਸੀਗੀ। ਤੇ ਜ਼ਹਿਰੀਲੀ ਹਵਾ ਤੋਂ ਦਿੱਲੀ ਵਾਸੀਆਂ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਪਿਛਲੇ ਦਿਨੀ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ, ਤੇ ਪਰ ਇਸ ਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਸੀ। ਤਾਂ ਹੁਣ ਦਿੱਲੀ ਵਾਸੀਆਂ ਨੂੰ ਇਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਵਾਵਾਂ ਜਿਹੜੀਆਂ ਸਾਫ਼ ਹੁੰਦੀਆਂ ਨਜ਼ਰ ਆ ਰਹੀ ਹੈ। AQI level ਜਿਹੜਾ ਉਸ ਦੇ ਵਿੱਚ ਸੁਧਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਜਿਹੜਾ ਪ੍ਰਦੂਸ਼ਣ ਵਧਿਆ ਸੀ ਤਾਂ ਉਸ ਦੇ ਨਾਲ ਕਈ ਸਾਰੀਆਂ ਮੁਸ਼ਕਲਾਂ, ਕਈ ਸਾਰੀਆਂ ਪਰੇਸ਼ਾਨੀਆਂ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਦਿੱਲੀ ਵਾਸੀਆਂ ਨੂੰ ਲੱਗ ਰਹੀਆਂ ਸੀ, ਉਸ ਦੇ ਨਾਲ ਜੂਝ ਰਹੇ ਸੀ। ਤੇ ਡਾਕਟਰਾਂ ਦੇ ਵੱਲੋਂ ਵੀ ਇਹ ਸਲਾਹ ਦਿੱਤੀ ਗਈ ਸੀਗੀ ਕਿ ਮਾਸਕ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ। ਤੇ ਫਿਰ ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਸੀਗੇ। ਤੇ ਨੋਇਡਾ ਦੇ ਵਿੱਚ ਤੇ ਦਿੱਲੀ NCR ਦੇ ਵਿੱਚ ਸਭ ਤੋਂ ਵੱਧ AQI level ਜਿਹੜਾ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਸੀ, ਤਾਂ ਹੁਣ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਗ੍ਰੈਪ 3 ਦੇ ਨਿਯਮ ਜਿਹੜੇ ਉਹ ਵੀ ਹਟਾ ਦਿੱਤੇ ਗਏ ਆ। ਇਸ ਦੇ ਅਨੁਸਾਰ ਕਈ ਵਾਹਨਾਂ ਤੇ ਰੋਕ ਲੱਗੀ ਸੀ, ਪਰ ਹੁਣ ਉਹ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਹੋਈ ਸੀਗੀ। ਤੇ ਇਸ ਤਰ੍ਹਾਂ ਪ੍ਰਦੂਸ਼ਣ ਘਟਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਵਾਸੀਆਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਹੁਣ ਮਿਲਦੀ ਨਜ਼ਰ ਆ ਰਹੀ ਹੈ। ਦਿੱਲੀ ਵਾਸੀਆਂ ਨੂੰ ਹੁਣ ਪ੍ਰਦੂਸ਼ਣ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। AQI level ਸਹੀ ਦਰਜ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਜਾ ਰਿਹਾ ਸੀ ਤੇ ਬੇਹੱਦ ਮੁਸ਼ਕਲਾਂ ਦਾ ਦਿੱਲੀ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਜਾ ਰਿਹਾ ਸੀ। ਤਾਂ ਹੁਣ AQI level ਜਿਹੜਾ ਉਸ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ, ਪ੍ਰਦੂਸ਼ਣ ਘਟਦਾ ਹੋਇਆ ਦਿਖਾਈ ਦੇ ਰਿਹਾ। ਅਤੇ ਜਾਣਕਾਰੀ ਇਹ ਹੈ ਕਿ ਠੰਡੀਆਂ ਹਵਾਵਾਂ ਚੱਲੀਆਂ ਸੀ, ਤੇਜ਼ ਹਵਾਵਾਂ ਚੱਲੀਆਂ ਸੀ, ਜਿਸ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਪ੍ਰਦੂਸ਼ਣ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਇਆ। ਗ੍ਰੈਪ 1, ਗ੍ਰੈਪ 2, ਗ੍ਰੈਪ 3 ਦੇ ਨਿਯਮ ਵੀ ਜਿਹੜੇ ਲਾਗੂ ਕੀਤੇ ਗਏ ਸੀਗੇ, ਤਾਂ ਉਹਨਾਂ ਦੇ ਵਿੱਚੋਂ ਗ੍ਰੈਪ 3 ਦੇ ਜਿਹੜੇ ਨਿਯਮ ਹਟਾ ਦਿੱਤੇ ਗਏ ਸੀ। ਇਸ ਦੇ ਚੱਲਦੇ ਕਿ ਕਈ ਵਾਹਨ ਜਿਹੜੇ ਆ ਉਹਨਾਂ ਤੇ ਰੋਕ ਲੱਗ ਗਈ ਸੀ, ਪਰ ਹੁਣ ਉਹ ਸਾਰੇ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਸੀਗੀ। ਤੇ ਜ਼ਹਿਰੀਲੀ ਹਵਾ ਤੋਂ ਦਿੱਲੀ ਵਾਸੀਆਂ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਪਿਛਲੇ ਦਿਨੀ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ, ਤੇ ਪਰ ਇਸ ਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਸੀ, ਤਾਂ ਹੁਣ ਦਿੱਲੀ ਵਾਸੀਆਂ ਨੂੰ ਇਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਵਾਵਾਂ ਜਿਹੜੀਆਂ ਸਾਫ਼ ਹੁੰਦੀਆਂ ਨਜ਼ਰ ਆ ਰਹੀ ਹੈ। AQI level ਜਿਹੜਾ ਉਸ ਦੇ ਵਿੱਚ ਸੁਧਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਜਿਹੜਾ ਪ੍ਰਦੂਸ਼ਣ ਵਧਿਆ ਸੀ ਤਾਂ ਉਸ ਦੇ ਨਾਲ ਕਈ ਸਾਰੀਆਂ ਮੁਸ਼ਕਲਾਂ, ਕਈ ਸਾਰੀਆਂ ਪਰੇਸ਼ਾਨੀਆਂ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਦਿੱਲੀ ਵਾਸੀਆਂ ਨੂੰ ਲੱਗ ਰਹੀਆਂ ਸੀ, ਉਸ ਦੇ ਨਾਲ ਜੂਝ ਰਹੇ ਸੀ। ਤੇ ਡਾਕਟਰਾਂ ਦੇ ਵੱਲੋਂ ਵੀ ਇਹ ਸਲਾਹ ਦਿੱਤੀ ਗਈ ਸੀਗੀ ਕਿ ਮਾਸਕ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ। ਤੇ ਫਿਰ ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਸੀਗੇ। ਤੇ ਨੋਇਡਾ ਦੇ ਵਿੱਚ ਤੇ ਦਿੱਲੀ NCR ਦੇ ਵਿੱਚ ਸਭ ਤੋਂ ਵੱਧ AQI level ਜਿਹੜਾ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਸੀ, ਤਾਂ ਹੁਣ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਗ੍ਰੈਪ 3 ਦੇ ਨਿਯਮ ਜਿਹੜੇ ਉਹ ਵੀ ਹਟਾ ਦਿੱਤੇ ਗਏ ਆ। ਇਸ ਦੇ ਅਨੁਸਾਰ ਕਈ ਵਾਹਨਾਂ ਤੇ ਰੋਕ ਲੱਗੀ ਸੀ, ਪਰ ਹੁਣ ਉਹ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਹੋਈ ਸੀਗੀ। ਤੇ ਇਸ ਤਰ੍ਹਾਂ ਪ੍ਰਦੂਸ਼ਣ ਘਟਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਵਾਸੀਆਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਹੁਣ ਮਿਲਦੀ ਨਜ਼ਰ ਆ ਰਹੀ ਹੈ। ਦਿੱਲੀ ਵਾਸੀਆਂ ਨੂੰ ਹੁਣ ਪ੍ਰਦੂਸ਼ਣ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। AQI level ਸਹੀ ਦਰਜ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਜਾ ਰਿਹਾ ਸੀ ਤੇ ਬੇਹੱਦ ਮੁਸ਼ਕਲਾਂ ਦਾ ਦਿੱਲੀ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਜਾ ਰਿਹਾ ਸੀ। ਤਾਂ ਹੁਣ AQI level ਜਿਹੜਾ ਉਸ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ, ਪ੍ਰਦੂਸ਼ਣ ਘਟਦਾ ਹੋਇਆ ਦਿਖਾਈ ਦੇ ਰਿਹਾ। ਅਤੇ ਜਾਣਕਾਰੀ ਇਹ ਹੈ ਕਿ ਠੰਡੀਆਂ ਹਵਾਵਾਂ ਚੱਲੀਆਂ ਸੀ, ਤੇਜ਼ ਹਵਾਵਾਂ ਚੱਲੀਆਂ ਸੀ, ਜਿਸ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਪ੍ਰਦੂਸ਼ਣ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਇਆ। ਗ੍ਰੈਪ 1, ਗ੍ਰੈਪ 2, ਗ੍ਰੈਪ 3 ਦੇ ਨਿਯਮ ਵੀ ਜਿਹੜੇ ਲਾਗੂ ਕੀਤੇ ਗਏ ਸੀਗੇ, ਤਾਂ ਉਹਨਾਂ ਦੇ ਵਿੱਚੋਂ ਗ੍ਰੈਪ 3 ਦੇ ਜਿਹੜੇ ਨਿਯਮ ਹਟਾ ਦਿੱਤੇ ਗਏ ਸੀ। ਇਸ ਦੇ ਚੱਲਦੇ ਕਿ ਕਈ ਵਾਹਨ ਜਿਹੜੇ ਆ ਉਹਨਾਂ ਤੇ ਰੋਕ ਲੱਗ ਗਈ ਸੀ, ਪਰ ਹੁਣ ਉਹ ਸਾਰੇ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਸੀਗੀ। ਤੇ ਜ਼ਹਿਰੀਲੀ ਹਵਾ ਤੋਂ ਦਿੱਲੀ ਵਾਸੀਆਂ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਪਿਛਲੇ ਦਿਨੀ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ, ਤੇ ਪਰ ਇਸ ਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਸੀ। ਤਾਂ ਹੁਣ ਦਿੱਲੀ ਵਾਸੀਆਂ ਨੂੰ ਇਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਵਾਵਾਂ ਜਿਹੜੀਆਂ ਸਾਫ਼ ਹੁੰਦੀਆਂ ਨਜ਼ਰ ਆ ਰਹੀ ਹੈ। AQI level ਜਿਹੜਾ ਉਸ ਦੇ ਵਿੱਚ ਸੁਧਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਜਿਹੜਾ ਪ੍ਰਦੂਸ਼ਣ ਵਧਿਆ ਸੀ ਤਾਂ ਉਸ ਦੇ ਨਾਲ ਕਈ ਸਾਰੀਆਂ ਮੁਸ਼ਕਲਾਂ, ਕਈ ਸਾਰੀਆਂ ਪਰੇਸ਼ਾਨੀਆਂ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਦਿੱਲੀ ਵਾਸੀਆਂ ਨੂੰ ਲੱਗ ਰਹੀਆਂ ਸੀ, ਉਸ ਦੇ ਨਾਲ ਜੂਝ ਰਹੇ ਸੀ। ਤੇ ਡਾਕਟਰਾਂ ਦੇ ਵੱਲੋਂ ਵੀ ਇਹ ਸਲਾਹ ਦਿੱਤੀ ਗਈ ਸੀਗੀ ਕਿ ਮਾਸਕ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ। ਤੇ ਫਿਰ ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਸੀਗੇ। ਤੇ ਨੋਇਡਾ ਦੇ ਵਿੱਚ ਤੇ ਦਿੱਲੀ NCR ਦੇ ਵਿੱਚ ਸਭ ਤੋਂ ਵੱਧ AQI level ਜਿਹੜਾ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਸੀ, ਤਾਂ ਹੁਣ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਗ੍ਰੈਪ 3 ਦੇ ਨਿਯਮ ਜਿਹੜੇ ਉਹ ਵੀ ਹਟਾ ਦਿੱਤੇ ਗਏ ਆ। ਇਸ ਦੇ ਅਨੁਸਾਰ ਕਈ ਵਾਹਨਾਂ ਤੇ ਰੋਕ ਲੱਗੀ ਸੀ, ਪਰ ਹੁਣ ਉਹ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਹੋਈ ਸੀਗੀ। ਤੇ ਇਸ ਤਰ੍ਹਾਂ ਪ੍ਰਦੂਸ਼ਣ ਘਟਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਵਾਸੀਆਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਹੁਣ ਮਿਲਦੀ ਨਜ਼ਰ ਆ ਰਹੀ ਹੈ।
ਦਿੱਲੀ ਵਾਸੀਆਂ ਨੂੰ ਹੁਣ ਪ੍ਰਦੂਸ਼ਣ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। AQI level ਸਹੀ ਦਰਜ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਜਾ ਰਿਹਾ ਸੀ ਤੇ ਬੇਹੱਦ ਮੁਸ਼ਕਲਾਂ ਦਾ ਦਿੱਲੀ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਜਾ ਰਿਹਾ ਸੀ। ਤਾਂ ਹੁਣ AQI level ਜਿਹੜਾ ਉਸ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ, ਪ੍ਰਦੂਸ਼ਣ ਘਟਦਾ ਹੋਇਆ ਦਿਖਾਈ ਦੇ ਰਿਹਾ। ਅਤੇ ਜਾਣਕਾਰੀ ਇਹ ਹੈ ਕਿ ਠੰਡੀਆਂ ਹਵਾਵਾਂ ਚੱਲੀਆਂ ਸੀ, ਤੇਜ਼ ਹਵਾਵਾਂ ਚੱਲੀਆਂ ਸੀ, ਜਿਸ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਪ੍ਰਦੂਸ਼ਣ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਇਆ। ਗ੍ਰੈਪ 1, ਗ੍ਰੈਪ 2, ਗ੍ਰੈਪ 3 ਦੇ ਨਿਯਮ ਵੀ ਜਿਹੜੇ ਲਾਗੂ ਕੀਤੇ ਗਏ ਸੀਗੇ, ਤਾਂ ਉਹਨਾਂ ਦੇ ਵਿੱਚੋਂ ਗ੍ਰੈਪ 3 ਦੇ ਜਿਹੜੇ ਨਿਯਮ ਹਟਾ ਦਿੱਤੇ ਗਏ ਸੀ। ਇਸ ਦੇ ਚੱਲਦੇ ਕਿ ਕਈ ਵਾਹਨ ਜਿਹੜੇ ਆ ਉਹਨਾਂ ਤੇ ਰੋਕ ਲੱਗ ਗਈ ਸੀ, ਪਰ ਹੁਣ ਉਹ ਸਾਰੇ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਸੀਗੀ। ਤੇ ਜ਼ਹਿਰੀਲੀ ਹਵਾ ਤੋਂ ਦਿੱਲੀ ਵਾਸੀਆਂ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਪਿਛਲੇ ਦਿਨੀ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ, ਤੇ ਪਰ ਇਸ ਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਸੀ। ਤਾਂ ਹੁਣ ਦਿੱਲੀ ਵਾਸੀਆਂ ਨੂੰ ਇਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਵਾਵਾਂ ਜਿਹੜੀਆਂ ਸਾਫ਼ ਹੁੰਦੀਆਂ ਨਜ਼ਰ ਆ ਰਹੀ ਹੈ। AQI level ਜਿਹੜਾ ਉਸ ਦੇ ਵਿੱਚ ਸੁਧਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਜਿਹੜਾ ਪ੍ਰਦੂਸ਼ਣ ਵਧਿਆ ਸੀ ਤਾਂ ਉਸ ਦੇ ਨਾਲ ਕਈ ਸਾਰੀਆਂ ਮੁਸ਼ਕਲਾਂ, ਕਈ ਸਾਰੀਆਂ ਪਰੇਸ਼ਾਨੀਆਂ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਦਿੱਲੀ ਵਾਸੀਆਂ ਨੂੰ ਲੱਗ ਰਹੀਆਂ ਸੀ, ਉਸ ਦੇ ਨਾਲ ਜੂਝ ਰਹੇ ਸੀ। ਤੇ ਡਾਕਟਰਾਂ ਦੇ ਵੱਲੋਂ ਵੀ ਸਲਾਹ ਦਿੱਤੀ ਗਈ ਸੀਗੀ ਕਿ ਮਾਸਕ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ। ਤੇ ਫਿਰ ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਸੀਗੇ। ਤੇ ਨੋਇਡਾ ਦੇ ਵਿੱਚ ਤੇ ਦਿੱਲੀ NCR ਦੇ ਵਿੱਚ ਸਭ ਤੋਂ ਵੱਧ AQI level ਜਿਹੜਾ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਸੀ, ਤਾਂ ਹੁਣ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਗ੍ਰੈਪ 3 ਦੇ ਨਿਯਮ ਜਿਹੜੇ ਉਹ ਵੀ ਹਟਾ ਦਿੱਤੇ ਗਏ ਆ। ਇਸ ਦੇ ਅਨੁਸਾਰ ਕਈ ਵਾਹਨਾਂ ਤੇ ਰੋਕ ਲੱਗੀ ਸੀ, ਪਰ ਹੁਣ ਉਹ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਹੋਈ ਸੀਗੀ। ਤੇ ਇਸ ਤਰ੍ਹਾਂ ਪ੍ਰਦੂਸ਼ਣ ਘਟਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਵਾਸੀਆਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਹੁਣ ਮਿਲਦੀ ਨਜ਼ਰ ਆ ਰਹੀ ਹੈ। ਦਿੱਲੀ ਵਾਸੀਆਂ ਨੂੰ ਹੁਣ ਪ੍ਰਦੂਸ਼ਣ ਤੋਂ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। AQI level ਸਹੀ ਦਰਜ ਕੀਤਾ ਜਾ ਰਿਹਾ ਹੈ। ਪਿਛਲੇ ਦਿਨੀ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਜਾ ਰਿਹਾ ਸੀ ਤੇ ਬੇਹੱਦ ਮੁਸ਼ਕਲਾਂ ਦਾ ਦਿੱਲੀ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ, ਕਿਉਂਕਿ ਪ੍ਰਦੂਸ਼ਣ ਜਿਹੜਾ ਉਹ ਵੱਧਦਾ ਜਾ ਰਿਹਾ ਸੀ। ਤਾਂ ਹੁਣ AQI level ਜਿਹੜਾ ਉਸ ਦੇ ਵਿੱਚ ਸੁਧਾਰ ਨਜ਼ਰ ਆ ਰਿਹਾ, ਪ੍ਰਦੂਸ਼ਣ ਘਟਦਾ ਹੋਇਆ ਦਿਖਾਈ ਦੇ ਰਿਹਾ। ਅਤੇ ਜਾਣਕਾਰੀ ਇਹ ਹੈ ਕਿ ਠੰਡੀਆਂ ਹਵਾਵਾਂ ਚੱਲੀਆਂ ਸੀ, ਤੇਜ਼ ਹਵਾਵਾਂ ਚੱਲੀਆਂ ਸੀ, ਜਿਸ ਦੇ ਨਾਲ ਪ੍ਰਦੂਸ਼ਣ ਦੇ ਵਿੱਚ ਕਿਤੇ ਨਾ ਕਿਤੇ ਜਿਹੜੀ ਆ ਪ੍ਰਦੂਸ਼ਣ ਜਿਹੜਾ ਕਿਤੇ ਨਾ ਕਿਤੇ ਘਟਦਾ ਹੋਇਆ ਨਜ਼ਰ ਆਇਆ। ਗ੍ਰੈਪ 1, ਗ੍ਰੈਪ 2, ਗ੍ਰੈਪ 3 ਦੇ ਨਿਯਮ ਵੀ ਜਿਹੜੇ ਲਾਗੂ ਕੀਤੇ ਗਏ ਸੀਗੇ, ਤਾਂ ਉਹਨਾਂ ਦੇ ਵਿੱਚੋਂ ਗ੍ਰੈਪ 3 ਦੇ ਜਿਹੜੇ ਨਿਯਮ ਹਟਾ ਦਿੱਤੇ ਗਏ ਸੀ। ਇਸ ਦੇ ਚੱਲਦੇ ਕਿ ਕਈ ਵਾਹਨ ਜਿਹੜੇ ਆ ਉਹਨਾਂ ਤੇ ਰੋਕ ਲੱਗ ਗਈ ਸੀ, ਪਰ ਹੁਣ ਉਹ ਸਾਰੇ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਸੀਗੀ ਤੇ ਜ਼ਹਿਰੀਲੀ ਹਵਾ ਤੋਂ ਦਿੱਲੀ ਵਾਸੀਆਂ ਨੂੰ ਰਾਹਤ ਮਿਲੀ ਹੈ। ਦੱਸਦੇ ਕਿ ਪਿਛਲੇ ਦਿਨੀ ਲਗਾਤਾਰ ਪ੍ਰਦੂਸ਼ਣ ਜਿਹੜਾ ਵੱਧਦਾ ਜਾ ਰਿਹਾ ਸੀਗਾ ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਪ੍ਰਦੂਸ਼ਣ ਨੂੰ ਕੰਟਰੋਲ ਕਰ ਲਿਆ ਜਾਵੇ, ਤੇ ਪਰ ਇਸ ਦੇ ਬਾਵਜੂਦ ਵੀ ਪ੍ਰਦੂਸ਼ਣ ਦੇ ਵਿੱਚ ਕੋਈ ਰਾਹਤ ਨਹੀਂ ਮਿਲੀ ਸੀ। ਤਾਂ ਹੁਣ ਦਿੱਲੀ ਵਾਸੀਆਂ ਨੂੰ ਇਸ ਦੇ ਵਿੱਚ ਰਾਹਤ ਮਿਲਦੀ ਹੋਈ ਨਜ਼ਰ ਆ ਰਹੀ ਹੈ। ਹਵਾਵਾਂ ਜਿਹੜੀਆਂ ਸਾਫ਼ ਹੁੰਦੀਆਂ ਨਜ਼ਰ ਆ ਰਹੀ ਹੈ। AQI level ਜਿਹੜਾ ਉਸ ਦੇ ਵਿੱਚ ਸੁਧਾਰ ਜਿਹੜਾ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਦਿਨੀ ਜਿਹੜਾ ਪ੍ਰਦੂਸ਼ਣ ਵਧਿਆ ਸੀ ਤਾਂ ਉਸ ਦੇ ਨਾਲ ਕਈ ਸਾਰੀਆਂ ਮੁਸ਼ਕਲਾਂ, ਕਈ ਸਾਰੀਆਂ ਪਰੇਸ਼ਾਨੀਆਂ, ਕਈ ਸਾਰੀਆਂ ਬਿਮਾਰੀਆਂ ਜਿਹੜੀਆਂ ਦਿੱਲੀ ਵਾਸੀਆਂ ਨੂੰ ਲੱਗ ਰਹੀਆਂ ਸੀ, ਉਸ ਦੇ ਨਾਲ ਜੂਝ ਰਹੇ ਸੀ ਤੇ ਡਾਕਟਰਾਂ ਦੇ ਵੱਲੋਂ ਵੀ ਇਹ ਸਲਾਹ ਦਿੱਤੀ ਗਈ ਸੀਗੀ ਕਿ ਮਾਸਕ ਤੋਂ ਬਿਨਾਂ ਘਰੋਂ ਬਾਹਰ ਨਾ ਨਿਕਲਿਆ ਜਾਵੇ। ਤੇ ਫਿਰ ਲੋਕ ਜਿਹੜੇ ਆ ਉਹ ਕਾਫੀ ਪਰੇਸ਼ਾਨ ਸੀਗੇ ਤੇ ਨੋਇਡਾ ਦੇ ਵਿੱਚ ਤੇ ਦਿੱਲੀ NCR ਦੇ ਵਿੱਚ ਸਭ ਤੋਂ ਵੱਧ AQI level ਜਿਹੜਾ ਖਰਾਬ ਸ਼੍ਰੇਣੀ ਦੇ ਵਿੱਚ ਦਰਜ ਕੀਤਾ ਗਿਆ ਸੀ, ਤਾਂ ਹੁਣ ਇਸ ਦੇ ਵਿੱਚ ਸੁਧਾਰ ਦੇਖਣ ਨੂੰ ਮਿਲਿਆ ਅਤੇ ਪ੍ਰਸ਼ਾਸਨ ਦੇ ਵੱਲੋਂ ਗ੍ਰੈਪ 3 ਦੇ ਨਿਯਮ ਜਿਹੜੇ ਉਹ ਵੀ ਹਟਾ ਦਿੱਤੇ ਗਏ ਆ। ਇਸ ਦੇ ਅਨੁਸਾਰ ਕਈ ਵਾਹਨਾਂ ਤੇ ਰੋਕ ਲੱਗੀ ਸੀ, ਪਰ ਹੁਣ ਉਹ ਵਾਹਨ ਵੀ ਚੱਲਣਗੇ ਜਿਨ੍ਹਾਂ ਤੇ ਰੋਕ ਲੱਗੀ ਹੋਈ ਸੀਗੀ ਤੇ ਇਸ ਤਰ੍ਹਾਂ ਪ੍ਰਦੂਸ਼ਣ ਘਟਦਾ ਹੋਇਆ ਨਜ਼ਰ ਆ ਰਿਹਾ। ਦਿੱਲੀ ਵਾਸੀਆਂ ਨੂੰ ਕਿਤੇ ਨਾ ਕਿਤੇ ਰਾਹਤ ਜਿਹੜੀ ਆ ਹੁਣ ਮਿਲਦੀ ਨਜ਼ਰ ਆ ਰਹੀ ਹੈ।